ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਆਦਰਸ਼ ਨਗਰ ਚਿੰਤਪੁਰਨੀ ਮੰਦਿਰ ਦੀ ਗਲੀ ਦੇ ਵਿੱਚ, ਜਿੱਥੇ ਅੱਜ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਜਿਹੜੇ ਕਿ ਬੂਟੇ ਲਗਾਏ ਜਾ ਰਹੇ ਆ ਤੇ ਅਸੀਂ ਦਿਖਾਉਂਦੇ ਆ ਜਿਹੜੀ ਉਹ ਸੇਵਾ ਚੱਲਦੀ ਪਈ ਬੂਟਿਆਂ ਦੀ ਤੇ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ। ਸਭ ਤੋਂ ਪਹਿਲੇ ਜਿਹੜੀ ਇਹ ਤਸਵੀਰਾਂ ਉਹ ਸਾਂਝੀਆਂ ਕਰਦੇ ਤੁਹਾਡੇ ਨਾਲ ਜਿਹੜੇ ਕਿ ਬੂਟੇ ਲਗਾਏ ਜਾ ਰਹੇ ਆ, ਕਿਉਂਕਿ ਆਪਾਂ ਦੇਖਦੇ ਹਾਂ ਕਰੋਨਾ ਦੇ ਟਾਈਮ ਤੇ ਆਕਸੀਜਨ ਦੀ ਬੜੀ ਲੋੜ ਪੈ ਰਹੀ ਸੀ, ਸਿਲੰਡਰ ਵੀ ਨਹੀਂ ਮਿਲਦੇ ਪਏ ਸੀ, ਪਰ ਰੁੱਖ ਜਿਹੜੇ ਸੀ ਉਹ ਨਹੀਂ ਹੈਗੇ ਸੀ। ਜਿਹੜਾ ਕਿ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਜਿਹੜਾ ਕਿ ਇੱਕ ਬੜਾ ਵੱਡਾ ਉਪਰਾਲਾ ਕੀਤਾ ਗਿਆ ਵਾ, ਰੁੱਖ ਲਗਾਏ ਜਾ ਰਹੇ ਆ ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਬਸ। ਠੀਕ ਹੈ, ਇਹ ਤੋਂ ਪੱਕਾ ਹੀ ਆ ਜਾ ਇੱਥੇ। ਗੁਲਸ਼ਨ ਜੀ ਵੀ ਇੱਥੇ ਸੇਵਾ ਵਾਸਤੇ ਪਹੁੰਚੇ ਆ ਤੇ ਹੋਰ ਵੀ ਜਿਹੜੇ ਮੈਂਬਰ ਨੇ ਉਹ ਤੁਸੀਂ ਦੇਖ ਸਕਦੇ ਹੋ। ਫੌਜੀ ਸਾਹਿਬ ਵੀ ਸੇਵਾ ਦੇ ਵਿੱਚ। ਇੱਕ ਬੂਟਾ 100 ਜਣਿਆਂ ਦੀ ਜਾਨ। ਹਰਿਆਵਲ ਮਿਸ਼ਨ ਇੰਡੀਆ ਗੇਟ, ਇਹ ਇਹਨਾਂ ਦੀ ਟੀ-ਸ਼ਰਟਾਂ ਜਿਹੜੀਆਂ ਨੇ ਬਣਵਾਈਆਂ ਹੋਈਆਂ ਵਾ ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹਨਾਂ ਦੀ ਪਛਾਣ ਕੀਤੀ ਜਾ ਸਕਦੀ ਹੈ। ਜਦੋਂ ਵੀ ਇਹਨਾਂ ਨੂੰ ਮਿਲਣਾ ਹੋਵੇ ਜਾਂ ਇਹਨਾਂ ਨਾਲ ਕੋਈ ਰਾਬਤਾ ਕਰਨਾ ਹੋਵੇ ਤੇ ਅਸੀਂ ਉਹ ਵੀ ਤੁਹਾਨੂੰ ਨੰਬਰ ਜਿਹੜੇ ਦੇਵਾਂਗੇ। ਤੇ ਬਹੁਤ ਵੱਡਾ ਉਪਰਾਲਾ ਜਿਹੜਾ ਕਿ ਆ ਤੁਸੀਂ ਦੇਖ ਸਕਦੇ ਹੋ, ਲੋਕੀ ਹਜੇ ਮੰਜੀਆਂ ਤੋਂ ਨਹੀਂ ਉੱਠੇ ਹੋਣੇ, ਪਰ ਇਹ ਅੰਮ੍ਰਿਤ ਵੇਲੇ ਆ ਕੇ ਜਿਹੜੇ ਕਿ ਆਪਣੀ ਸੇਵਾ ਨਿਭਾ ਰਹੇ ਆ।
ਚਲੋ ਮਾਰੋ ਜੀ।
ਇੱਥੇ ਬਾਬਾ ਦੀਪ ਸਿੰਘ ਸੁਸਾਇਟੀ ਵੱਲੋਂ ਬੂਟੇ ਲਾਏ ਜਾਂਦੇ, ਪਰ ਕਈ ਇਹੋ ਜਿਹੇ ਘਰ ਹੈਗੇ ਆ, ਦੇਖੋ ਤੁਸੀਂ, ਉਹ ਟੋਵੇ ਹੀ ਬੰਦ ਕੀਤੇ ਜਾ ਰਹੇ। ਹੋਰ ਵੀ ਤੁਹਾਨੂੰ ਦਿਖਾਉਂਦੇ ਆ ਕਿ ਜਿਹਨਾਂ ਨੂੰ ਹਰਿਆਵਲ ਪਸੰਦ ਨਹੀਂ, ਜਿਹਨਾਂ ਨੂੰ ਬੂਟੇ ਪਸੰਦ ਨਹੀਂ ਹੈਗੇ। ਤੇ ਆਹ ਦੇਖੋ, ਇਹ ਵੀ ਬੰਦ ਕੀਤਾ ਜੇ। ਆਹ ਦੇਖੋ, ਇੱਕ ਪਾਸੇ ਜਿਹੜੀ ਕਿ ਸੇਵਾ ਕੀਤੀ ਜਿਹੜੀ ਬੂਟੇ ਦੀ ਲਾਏ ਜਾ ਰਹੇ ਆ, ਇੱਕ ਪਾਸੇ ਜਿਹੜੇ ਉਹਨਾਂ ਨੇ ਟੋਵੇ ਪੁੱਟ ਕੇ ਗਏ ਆ, ਉਹ ਬੰਦ ਕੀਤੇ ਜਾ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਮਹਾਰਾਜ ਵੀ ਖੁਸ਼ ਹੋ ਗਿਆ ਜੀ। ਹੈਂ, ਮਹਾਰਾਜ ਵੀ ਖੁਸ਼ ਹੋ ਗਏ ਜੀ।
ਓਕੇ ਜੀ। ਖੁਸ਼ੀ ਨਾਲ ਹੋ ਇੱਕ ਮਿੰਟ।
ਪਿਛਲੇ ਸਾਲ ਦਾ
ਹਾਂਜੀ, ਨਾਲ ਹੋ ਜਾਓ। ਠੀਕ ਹੈ ਜੀ।
ਆਓ ਬੱਚੇ ਨੂੰ।
ਆਜੋ ਨਾਲ, ਕੁਛ ਨਾਲ। ਠੀਕ ਹੈ ਜੀ।
ਬੜਾ ਹਿੰਮਤੀ ਮੁੰਡਾ ਸਾਡਾ।
ਓਕੇ ਬੇਟਾ, ਅੱਜ ਕੁਛ ਨਹੀਂ ਬੋਲੇ ਜੀ।
ਅੱਜ ਜੀ ਧੰਨ ਧੰਨ ਬਾਬਾ ਦੀਪ ਸਿੰਘ ਹਰਿਆਲੀ ਮਿਸ਼ਨ ਦੀ ਟੀਮ ਇੰਡੀਆ ਗੇਟ ਵਾਲਿਆਂ ਦੀ ਸਾਡੇ ਇਲਾਕੇ ਵਿੱਚ ਪਲਾਂਟੇਸ਼ਨ ਕਰਨ ਆਏ ਨੇ, ਪੌਦੇ ਲਗਾਉਣ ਆਏ ਨੇ ਤੇ ਸਾਡੀ ਜਿਹੜੀ ਸੰਸਥਾ ਵਾ ਏਕ ਪੇੜ ਮਾਂ ਕੇ ਨਾਮ ਸੇਵਾ ਸੁਸਾਇਟੀ, ਇਹਨਾਂ ਦਾ ਸਾਨੂੰ ਸਾਥ ਮਿਲਿਆ। ਇਹ ਸਾਡੇ ਇੱਥੇ ਆਏ, ਅਸੀਂ ਇਹਨਾਂ ਦਾ ਜੀ ਆਇਆਂ ਕਰਦੇ ਹਾਂ, welcome ਕਰਦੇ ਹਾਂ, ਸਵਾਗਤ ਕਰਦੇ ਹਾਂ ਕਿ ਇਹ ਇਸੇ ਤਰ੍ਹਾਂ ਅਸੀਂ ਇੱਕ ਸੋਚ ਲੈ ਕੇ ਚਲੋ ਸਾਡੀ ਸਾਰੀ ਟੀਮ ਜਿਹੜੀ ਆ, ਮਤਲਬ ਜਿਹੜੇ ਵੀ ਸਾਡੇ 20-25 ਮੈਂਬਰ ਨੇ, ਅਸੀਂ ਮਤਲਬ ਵੀਕਲੀ ਐਤਵਾਰ ਦੇ ਐਤਵਾਰ ਅਸੀਂ ਖੱਡੇ ਪੱਟ ਕੇ ਤੇ ਇਹਨਾਂ ਨੇ ਐਤਵਾਰ ਦੇ ਐਤਵਾਰ ਸਾਡੇ ਕੋਲ ਇੱਥੇ ਆਪਣੇ ਪੇੜ ਪੌਦੇ ਆ ਕੇ ਲਗਾਉਣੇ ਨੇ ਤੇ ਨਾਲੇ ਪਿਛਲੇ ਜਿਹੜੇ ਲਗਾਏ ਹੋਣਗੇ ਉਹਦਾ ਨਿਰੀਖਣ ਕਰਨਾ ਕਿ ਉਹਦੀ ਦੇਖਭਾਲ ਹੋ ਰਹੀ ਹੈ। ਤੇ ਬਾਕੀ ਅਸੀਂ ਇਹਨਾਂ ਨੂੰ ਭਰੋਸਾ ਦਿੰਦੇ ਹਾਂ ਕਿ ਅਸੀਂ ਜਿਹੜੇ ਬੂਟੇ ਆ ਲਗਾ ਰਹੇ ਨੇ ਉਹਦੀ ਨਿਰੰਤਰ ਜਿਹੜੀ ਆ ਉਹਦੀ ਮੋਨੀਟਰਿੰਗ ਕਰਾਂਗੇ, ਉਹਨੂੰ ਪਾਣੀ ਲਾਵਾਂਗੇ, ਉਹਦੀ ਮਤਲਬ ਸੇਵਾ ਸੰਭਾਲ ਜੋ ਵੀ ਉਹਦੇ ਬਣਦੀ ਹੈ ਉਹੀ ਕਰਾਂਗੇ।
ਗੁਲਸ਼ਨ ਜੀ, ਪਰ ਅੱਜ ਦੇਖਿਆ ਗਿਆ ਵਾ ਕਿ ਜਿਹੜੇ ਤੁਹਾਡੇ ਵੱਲੋਂ ਟੋਵੇ ਪੁੱਟੇ ਗਏ, ਕਈ ਘਰਾਂ ਨੇ ਉਹ ਟੋਵੇ ਬੰਦ ਕਰਤੇ ਆ, ਪਰ ਇਹ ਜਦੋਂ ਕਰੋਨਾ ਟਾਈਮ ਤੇ ਆਕਸੀਜਨ ਦੇ ਸਿਲੰਡਰ ਵੀ ਮਹਿੰਗੇ ਮਿਲ ਰਹੇ ਸੀ, ਇਹ ਲੋਕ ਸਮਝਦੇ ਨੇ ਕਿ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਜੀ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਮੈਂ ਕਹਿ ਸਕਦਾ ਨੈਗੇਟਿਵਿਟੀ ਜਿਹੜੀ ਹੁੰਦੀ ਨਾ, ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਹੁੰਦੀ ਹੈ। ਬਾਕੀ ਚਲੋ 80% ਕੰਮ ਜਿਹੜਾ ਟੋਇਆਂ 'ਤੇ ਹੋਇਆ ਵਾ, ਬਾਕੀ ਚਲੋ 20% ਜਿਹੜਾ ਉਹ ਜ਼ਿੰਦਗੀ ਦੇ ਨਾਲ ਹੀ ਚੱਲਣਾ ਵਾ, ਪੋਜ਼ੀਟਿਵ ਨੈਗੇਟਿਵ ਇੱਥੇ ਸਭ ਕੁਝ ਚੱਲਣਾ।
ਪਰ ਜੇ ਦੇਖਿਆ ਜਾਵੇ ਸਰਕਾਰਾਂ ਵੱਲੋਂ ਜਾਂ ਹੋਰ ਜਿਹੜੇ ਸੁਸਾਇਟੀਆਂ ਹੈਗੀਆਂ ਉਹਨਾਂ ਵੱਲੋਂ ਰੁੱਖ ਕੱਟੇ ਜਾ ਰਹੇ ਆ, ਪਰ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ ਰੁੱਖ ਲਾਉਣ ਦਾ, ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਮੈਂ ਇਹੋ ਸੁਨੇਹਾ ਦੇਣਾ ਚਾਹੁੰਦਾ ਜੀ ਕਿ ਮੇਰੇ ਮਨ ਦੇ ਵਿੱਚ ਸ਼ੌਂਕ ਸੀ ਤੇ ਮੈਨੂੰ ਚਲੋ ਮੇਰੀ ਟੀਮ ਨੇ ਸਾਥ ਦਿੱਤਾ। ਮੇਰੀ ਟੀਮ ਵੱਲੋਂ ਮੈਨੂੰ ਇੱਕ ਸਾਥ ਦੇ ਨਾਲ ਹੀ ਮੈਂ ਥੋੜ੍ਹਾ ਜਿਹਾ ਜਿਹਨੂੰ ਕਹਿੰਦੇ ਤਾਕਤ ਮਿਲਦੀ ਹੈ, ਇੱਕ ਇਕੱਲਾ ਬੰਦਾ ਨਹੀਂ ਕਰ ਸਕਦਾ, ਨਾਲ ਸਾਥ ਹੋਵੇ ਤੇ ਫੇਰ ਹੀ ਆਪਣਾ ਕਾਮਯਾਬ ਹੋਈਦਾ। ਬਾਕੀ ਬੜੀ ਸਪੋਰਟ ਆ ਮੇਰੀ ਟੀਮ ਦੀ, ਮੈਨੂੰ ਸਾਰੇ ਨਾਲ ਆ, ਅਸ਼ਵਨੀ ਸੂਰੀ ਜੀ ਆਪਣਾ ਨਾਲ ਨੇ ਮੇਰੇ ਤੇ ਬਾਕੀ ਸਾਰੇ ਮੈਂਬਰ ਨੇ, 15 ਤੋਂ 20 ਮੈਂਬਰ ਨੇ। ਅੱਜ ਥੋੜ੍ਹਾ ਜਿਹਾ ਸਮਾਂ ਥੋੜ੍ਹਾ ਜਲਦੀ ਹੋਣ ਕਰਕੇ ਉਹ ਆ ਨਹੀਂ ਸਕੇ ਤੇ ਕੋਈ ਗੱਲ ਨਹੀਂ, ਨੈਕਸਟ ਟਾਈਮ ਉਹਨਾਂ ਨੂੰ ਸਾਰਿਆਂ ਨੂੰ ਬੁਲਾਵਾਂਗੇ ਤੇ ਆਪਾਂ ਜਿਹੜੀ ਧੰਨ ਧੰਨ ਬਾਬਾ ਦੀਪ ਸਿੰਘ ਜਿਹੜੀ ਹਰਿਆਲੀ ਮਿਸ਼ਨ ਸੁਸਾਇਟੀ ਹੈ ਉਹਨਾਂ ਨੂੰ ਮਿਲਾਵਾਂਗੇ, ਰੂਬਰੂ ਕਰਾਵਾਂਗੇ।
ਜੀ, ਧੰਨਵਾਦ।
ਠੀਕ।
ਹਾਂਜੀ ਭਾਜੀ, ਅੱਜ ਜਿਹੜਾ ਕਿ ਬੜਾ ਵੱਡਾ ਉਪਰਾਲਾ ਕੀਤਾ ਗਿਆ, ਰੁੱਖ ਲਗਾਏ ਜਾ ਰਹੇ ਤੁਹਾਡੇ ਵੱਲੋਂ ਆਦਰਸ਼ ਨਗਰ ਦੇ ਵਿੱਚ ਆ ਕੇ, ਕੀ ਸੁਨੇਹਾ ਦੇਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ ਅਸੀਂ ਇਸ ਟੀਮ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਆਪਣੇ ਏਰੀਏ ਦੇ ਵਿੱਚ ਆਪਣੀ ਜੋ ਕਲੋਨੀ ਇਹਨਾਂ ਦੀ, ਉਹਦੇ ਵਿੱਚ ਇਹਨਾਂ ਆਦਰਸ਼ ਨਗਰ ਦੇ ਵਿੱਚ ਖੱਡੇ ਪੁੱਟੇ ਆ ਔਰ ਸਾਡੇ ਨਾਲ ਰਾਬਤਾ ਕਾਇਮ ਕੀਤਾ ਇਹਨਾਂ ਨੇ ਤੇ ਸਾਨੂੰ ਬੂਟੇ ਲਾਉਣ ਵਾਸਤੇ ਤਾਂ ਸੱਦਿਆ ਸਾਡੇ ਆਪਣੇ ਕੋਲ। ਔਰ ਅਸੀਂ ਅੱਜ ਸਾਡੀ ਸਾਰੀ ਹਰਿਆਲੀ ਮਿਸ਼ਨ ਜਿਹੜੀ ਆ, ਧੰਨ ਧੰਨ ਬਾਬਾ ਦੀਪ ਸਿੰਘ ਹਰਿਆਲੀ ਮਿਸ਼ਨ ਟੀਮ ਸਾਰੀ ਜਿਹੜੀ ਆ, ਦੇਖ ਸਕਦੇ ਤੁਸੀਂ ਆਪਣੇ ਬੂਟੇ ਲੈ ਕੇ ਇੱਥੇ ਆਈ ਆ ਤੇ ਗਲੀ ਦੇ ਵਿੱਚ ਜਿਹੜੇ ਪੌਦੇ ਆ ਉਹ ਲਗਾਏ ਜਾ ਰਹੇ ਆ। ਔਰ ਬਹੁਤ ਬਹੁਤ ਧੰਨਵਾਦ ਸਾਡੇ ਵੱਲੋਂ ਇਹਨਾਂ ਦਾ, ਵੀਰਾਂ ਦਾ, ਜਿਨ੍ਹਾਂ ਨੇ ਟੋਏ ਪੁੱਟ ਕੇ ਸਾਨੂੰ ਸੱਦਿਆ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਹਾਂ ਜੀ ਇਹਨਾਂ ਦੀ ਕਲੋਨੀ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਜਾਣ। ਬਾਕੀ ਸਾਡੇ ਸਕੱਤਰ ਸਾਹਿਬ ਤੁਹਾਨੂੰ ਦੱਸਣਗੇ।
ਜੀ, ਪਰ ਜੀ ਦੇਖਿਆ ਜਾਵੇ ਤੁਹਾਡੇ ਵੱਲੋਂ ਜਿਹੜੀ ਸੇਵਾ ਨਿਭਾਈ ਜਾਂਦੀ, ਪਰ ਕਈ ਇਹੋ ਜਿਹੇ ਲੋਕ ਹੈਗੇ ਜਿਹੜੇ ਟੋਵੇ ਪੁੱਟੇ ਹੁੰਦੇ, ਰੁੱਖ ਲਗਾਏ ਹੁੰਦੇ ਆ, ਉਹਨਾਂ ਦੀ ਦੇਖਭਾਲ ਕਰਨ ਦੀ ਬਜਾਏ ਉਹਨਾਂ ਨੂੰ ਪੁੱਟ ਦਿੰਦੇ ਆ ਜਾਂ ਟੋਏ ਜਿਹੜੇ ਪੂਰ ਦਿੰਦੇ ਆ।
ਵੇਖੋ ਜੀ, ਇਹ ਨੈਗੇਟਿਵਿਟੀ ਜਿਹੜੀ ਆ, ਇਹ ਸਦਾ ਹਮੇਸ਼ਾ ਨਾਲ ਹੀ ਚੱਲਦੀ ਰਹਿਣੀ ਆ। ਅਸੀਂ 100% ਲੋਕਾਂ ਨੂੰ ਖੁਸ਼ ਨਹੀਂ ਕਰ ਸਕਦੇ। ਕਈ ਐਸੇ ਲੋਕ ਤੁਹਾਨੂੰ ਮਿਲਣਗੇ ਜਿਹੜੇ ਆਪ ਆਵਾਜ਼ ਮਾਰ ਕੇ ਕਹਿਣਗੇ ਕਿ ਸਾਡੇ ਬੂਹੇ ਅੱਗੇ ਜੇ ਇੱਥੇ ਆਣ ਕੇ ਪੌਦਾ ਲਗਾ ਦਿਓ ਔਰ ਅਸੀਂ ਇਹਦੀ ਦੇਖਭਾਲ ਕਰਾਂਗੇ। ਲੇਕਿਨ ਕਈ ਐਸੇ ਬੰਦੇ ਆ ਕਿ ਜਿਹੜੇ ਮਤਲਬ ਤੁਸੀਂ ਪੌਦਾ ਲਾ ਕੇ ਜਾਂਦੇ ਜੇ ਤੇ ਤੁਹਾਡੇ ਜਾਣ ਤੋਂ ਬਾਅਦ 'ਚ ਉਹ ਮਤਲਬ ਪੁੱਟ ਦਿੰਦੇ ਆ, ਖੱਡਾ ਵੀ ਪੂਰ ਦਿੰਦੇ ਆ। ਉਹਨਾਂ ਲੋਕਾਂ ਨੂੰ ਆਪਾਂ ਨਹੀਂ ਸਮਝਾ ਸਕਦੇ, ਕਿਉਂਕਿ ਹਰ ਇੱਕ ਨੈਗੇਟਿਵਿਟੀ ਪੋਜ਼ੀਟਿਵਿਟੀ ਇਕੱਠੀਆਂ ਚੱਲਦੀਆਂ ਵਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 6 ਜੁਲਾਈ ਐਤਵਾਰ ਆਦਰਸ਼ ਨਗਰ ਦੇ ਸਾਡੇ ਏਕ ਪੇੜ ਮਾਂ ਕੇ ਨਾਮ ਸੇਵਾ ਸੁਸਾਇਟੀ ਜਿਹੜੀ ਹੈ, ਉਹਦੇ ਪ੍ਰਧਾਨ ਗੁਲਸ਼ਨ ਕੁਮਾਰ ਜੀ ਔਰ ਬਾਕੀ ਸਾਰੀ ਸੁਸਾਇਟੀ ਖੜ੍ਹੀ ਆ। ਇਹਨਾਂ ਨੇ ਸਾਨੂੰ ਅਪਰੋਚ ਕੀਤਾ ਬਾਬਾ ਦੀਪ ਸਿੰਘ ਜੀ ਹਰਿਆਲੀ ਮਿਸ਼ਨ ਸੇਵਾ ਸੁਸਾਇਟੀ ਨੂੰ ਕਿ ਅਸੀਂ ਖੱਡੇ ਕੱਢੇ ਆ ਅਤੇ ਤੁਸੀਂ ਇੱਥੇ ਆ ਕੇ ਅਤੇ ਪੇੜ ਲਾਓ। ਔਰ ਸਾਡੀ ਸਾਰੀ ਟੀਮ ਪ੍ਰਧਾਨ ਕਮਲਜੀਤ ਸਿੰਘ ਜੀ ਦੀ ਅਗਵਾਈ ਦੇ ਹੇਠ ਆ ਕੇ ਅੱਜ ਤਕਰੀਬਨ ਸਵੇਰੇ 6 ਵਜੇ ਤੋਂ ਹੀ ਅਸੀਂ ਇਸ ਕੰਮ ਨੂੰ ਲੱਗੇ ਹਾਂ। ਔਰ ਇਹਨਾਂ ਨੇ ਬੜਾ ਉਪਰਾਲਾ ਕੀਤਾ, ਬੜੀ ਮਿਹਨਤ ਕੀਤੀ ਆ। ਜਿਹੜੀ ਇਹ ਕੰਕਰੀਟ ਵਾਲੀ ਗਲੀ ਆ, ਹੈਮਰ ਡਰਿੱਲ ਦੇ ਨਾਲ ਇਹਦੇ ਵਿੱਚ ਖੱਡੇ ਕੱਢ ਕੇ ਔਰ ਜਿਹੜਾ ਪੂਰਾ ਮਿਹਨਤ ਦੇ ਨਾਲ ਜਿਹੜਾ ਇਹ ਕਰਕੇ ਕੰਮ ਤੇ ਫਿਰ ਸਾਨੂੰ ਦੱਸਿਆ। ਔਰ ਅਸੀਂ ਵੀ ਤਕਰੀਬਨ ਲਗਭਗ 65 ਬੂਟੇ ਜਿਹੜੇ ਆ ਉਹ ਲੈ ਕੇ ਆਏ ਆ ਔਰ ਜਿਹਦੇ ਵਿੱਚੋਂ ਕਾਫੀ ਬੂਟੇ ਲੱਗ ਗਏ ਨੇ ਔਰ ਬਾਕੀ ਵੀ ਲਾਏ ਜਾਣਗੇ। ਔਰ ਮੇਰੀ ਇਹਨਾਂ ਦਾ ਬਹੁਤ ਬਹੁਤ ਮੈਂ ਆਪਣੀ ਟੀਮ ਵੱਲੋਂ ਧੰਨਵਾਦ ਕਰਦਾ। ਔਰ ਇਲਾਕਾ ਨਿਵਾਸੀਆਂ ਨੂੰ ਮੇਰੀ ਇਹ ਬੇਨਤੀ ਆ ਕਿ ਜਿਹੜੇ ਬੂਟੇ ਲਾਏ ਨੇ, ਇਹਨਾਂ ਦੀ ਤੁਸੀਂ ਦੇਖਭਾਲ ਜ਼ਰੂਰ ਕਰਿਓ, ਇਹਨਾਂ ਨੂੰ ਪਾਣੀ ਪਾਇਓ ਜਿਹੜੇ ਵੀ ਘਰਾਂ ਦੇ ਅੱਗੇ ਲੱਗੇ ਨੇ, ਕਿਉਂਕਿ ਅੱਜ ਅਸੀਂ ਇਸ ਕੰਮ ਤੋਂ ਬਹੁਤ ਪਛੜ ਗਏ ਹਾਂ। ਅਸੀਂ ਵਿਕਾਸ ਦੇ ਨਾਲ ਵਿਨਾਸ਼ ਵੀ ਬਹੁਤ ਕਰ ਲਿਆ। ਜੇ ਸਾਡੀ ਪੀੜ੍ਹੀ ਨੇ ਵਿਕਾਸ ਦੇਖਿਆ ਤੇ ਵਿਨਾਸ਼ ਵੀ ਬਹੁਤ ਦੇਖਿਆ। ਅੱਜ 300 ਫੁੱਟ ਤੱਕ ਪਾਣੀ ਜਿਹੜਾ ਜ਼ਮੀਨ ਦੇ ਵਿਚਲਾ ਗੰਦਾ ਹੋ ਚੁੱਕਿਆ ਹੈ ਔਰ ਪੋਲੂਸ਼ਨ ਦੀ ਜਿਹੜੀ ਹਾਲਾਤ ਆ ਉਹ ਤੁਸੀਂ ਸਾਰੇ ਜਾਣਦੇ ਹੋ। ਤਾਪਮਾਨ ਜਿਹੜਾ 45 ਡਿਗਰੀ ਤੋਂ ਉੱਪਰ ਹੋ ਗਿਆ ਹੈ। ਇਹ ਸਿਰਫ ਸਾਡੀਆਂ ਗਲਤੀਆਂ ਕਾਰਨ ਹੀ ਹੈ, ਕਿਉਂਕਿ ਅਸੀਂ ਦਰਖਤ ਕੋਈ ਨਾ ਤੇ ਸੜਕਾਂ 'ਤੇ ਰਹਿਣ ਦਿੱਤਾ ਹੈ, ਨਾ ਆਪਣੇ ਖੇਤਾਂ ਦੇ ਵਿੱਚ ਰਹਿਣ ਦਿੱਤਾ ਹੈ ਔਰ ਨਾ ਅਸੀਂ ਹੋਰ ਕਿਤੇ ਦਰਖਤ ਜਿਹੜਾ ਉਹ ਰਹਿਣ ਦਿੱਤਾ ਹੈ। ਜਾਂ ਸਰਕਾਰਾਂ ਵੱਢ ਦਿੰਦੀਆਂ ਨੇ ਜਾਂ ਅਸੀਂ ਵੱਢ ਦਿੰਦੇ ਹਾਂ, ਜਾਂ ਕਿਤੇ ਨਾ ਕਿਤੇ ਹੋਰ ਸੇਵਾ ਸੁਸਾਇਟੀ ਤੋਂ ਕਿਸੇ ਨਾ ਕਿਸੇ ਤੋਂ ਲਿਆ ਕੇ ਕਾਰ ਸੇਵਾ ਵਾਲਿਆਂ ਕੋਲ ਜਿਹੜੇ ਬੜੇ ਬੜੇ ਪੇੜ, ਜਿਹੜੇ ਬੋਹੜ ਦਰਖਤ ਸੀ, ਪਿੱਪਲ ਸੀ ਜਿਹੜੇ, ਉਹ ਪੁੱਟੇ ਨਹੀਂ ਜਾਂਦੇ, ਕਿਸੇ ਕੋਲ ਵੱਢੇ ਨਹੀਂ ਜਾਂਦੇ, ਉਹ ਉਹਨਾਂ ਕਾਰ ਸੇਵਾ ਵਾਲਿਆਂ ਦੀ ਮਦਦ ਨਾਲ ਜਾਂ ਕਿਸੇ ਤਰ੍ਹਾਂ ਵੀ ਉਹ ਸਾਡੇ ਜਿਹੜੇ ਲੋਕ ਆ ਉਹਨਾਂ ਨੇ ਕਟਾ ਦਿੱਤੇ ਆ, ਜਿਨ੍ਹਾਂ ਦਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ ਔਰ ਕਰੋਨਾ ਕਾਲ ਦੇ ਟਾਈਮ ਵੀ ਭੁਗਤਿਆ। ਸੋ ਇਸ ਚੀਜ਼ ਨੂੰ ਸਾਨੂੰ ਮੱਦੇਨਜ਼ਰ ਰੱਖਣਾ ਚਾਹੀਦਾ ਹੈ। ਸੋਚ ਸਾਡੀ ਜਿਹੜੀ ਹੈ ਚੰਗੀ ਹੋਣੀ ਚਾਹੀਦੀ, ਕਿਉਂਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਇਸ ਸਾਨੂੰ ਸੰਦੇਸ਼ ਉਪਦੇਸ਼ ਦਿੱਤਾ ਹੈ। ਇਹਦੇ 'ਤੇ ਸਾਨੂੰ ਪਹਿਰਾ ਦੇਣਾ ਚਾਹੀਦਾ। ਕੁਦਰਤ ਕਰਕੇ ਵਸਿਆ ਸੋਈ, ਜਿਹੜਾ ਅਕਾਲ ਪੁਰਖ ਆ ਉਹ ਕੁਦਰਤ ਬਣਾ ਕੇ ਤੇ ਉਸ ਦੇ ਵਿੱਚ ਵਸਿਆ ਹੋਇਆ ਹੈ। ਔਰ ਕੁਦਰਤ ਜਿਹੜੀ ਹੈ ਸਾਡੀ ਸਾਰਿਆਂ ਦੀ ਮਦਦਗਾਰ ਹੈ। ਪੌਣ, ਪਾਣੀ, ਧਰਤੀ, ਹਵਾ, ਇਹ ਸਾਰੀਆਂ ਸਾਡੀਆਂ ਜਨ ਜੀਵਨ ਦੀਆਂ ਮਦਦਗਾਰ ਨੇ ਔਰ ਜਿੰਨੇ ਵੀ ਜੀਵ ਨੇ, 84 ਲੱਖ ਜੀਵ ਨੇ, ਉਹਨਾਂ ਦੀਆਂ ਇਹ ਮਦਦਗਾਰ ਨੇ। ਔਰ ਅਸੀਂ ਜਿਹੜੀ ਮਾਨਸ ਜਨਮ ਹੈ, ਮਨੁੱਖ ਜਨਮ ਹੈ, ਉੱਤਮ ਹੈ। ਔਰ ਸਾਡਾ ਜਿਹੜਾ ਪ੍ਰਥਮ ਧਰਮ ਇਹ ਆ, ਕਿ ਅਸੀਂ ਇਸ ਚੀਜ਼ ਦਾ ਖਿਆਲ ਰੱਖੀਏ ਔਰ ਪੇੜ ਪੌਦਿਆਂ ਨੂੰ ਬਚਾਈਏ, ਪਾਣੀ ਨੂੰ ਬਚਾਈਏ ਔਰ ਆਪਣਾ ਜਿਹੜਾ ਮੁੱਢਲਾ ਫਰਜ਼ ਹੈ ਸਾਡਾ ਮਨੁੱਖਤਾ ਦਾ, ਇਨਸਾਨੀਅਤ ਦਾ, ਉਹ ਅਸੀਂ ਖੁੱਲ੍ਹ ਕੇ ਜਿਹੜਾ ਉਹ ਉਜਾਗਰ ਕਰੀਏ ਔਰ ਇਹਦੇ ਨਾਲ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਵਾ, ਆਉਣ ਵਾਲੀ ਜਨਰੇਸ਼ਨ ਆ, ਉਹ ਵੀ ਸੁੱਖ ਦਾ ਸਾਹ ਲਵੇਗੀ। ਅਸੀਂ ਕੁਝ ਦੇ ਸਕਦੇ ਹਾਂ ਆਉਣ ਵਾਲੀ ਜਨਰੇਸ਼ਨ ਨੂੰ, ਤੇ ਇਹੀ ਹੈ ਕਿ ਸੁਖਾਵਾਂ ਮਾਹੌਲ ਦੇ ਕੇ ਜਾਈਏ, ਚੰਗਾ ਵਾਤਾਵਰਨ ਦੇ ਕੇ ਜਾਈਏ। ਸੋ ਮੈਂ ਇੱਕ ਵਾਰ ਫੇਰ ਏਕ ਪੇੜ ਮਾਂ ਕੇ ਨਾਮ ਜਿਹੜੀ ਸੇਵਾ ਸੁਸਾਇਟੀ ਹੈ ਔਰ ਇਹਨਾਂ ਦਾ ਔਰ ਤੁਹਾਡਾ ਮੀਡੀਆ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਸਾਰੇ ਹੀ ਆਵਾਮ ਨੂੰ, ਲੋਕਾਂ ਨੂੰ ਕਿ ਵੱਧ ਤੋਂ ਵੱਧ ਕਮ ਸੇ ਕਮ ਇੱਕ ਬੂਟਾ ਤੇ ਲਾਓ ਜਿਹੜਾ ਅਸੀਂ ਲੈ ਕੇ ਜਾਣਾ ਅੰਤ ਸਮੇਂ, ਜਿਹੜਾ ਸਾਡੇ ਨਾਲ ਸੜਨਾ ਹੈ। ਆਪਣੇ ਨਾਮ ਦਾ ਹੀ ਇੱਕ ਬੂਟਾ ਲਾ ਕੇ ਜਾਓ। ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੇ ਬਹੁਤ।